ਪੈ ਗਈ ਸੀਗੀ ਇਹਨਾਂ ਨੂੰ, ਅਟੈਕ ਹੋ ਗਿਆ ਸੀਗਾ।
ਦੱਸ ਸਕਦੇ ਹੋ? ਤੁਹਾਡੇ ਹਸਬੈਂਡ
ਪਹਿਲਾਂ ਦਰੰਗ ਦਾ ਹੋ ਗਿਆ ਸੀਗਾ, ਮਕਾਨ ਵੇਚਿਆ, ਵੇਚ ਕੇ ਲਾਲੂ ਕਰਵਾਇਆ, ਦੂਜੇ ਮੁੰਡੇ ਦਾ ਵਿਆਹ ਕੀਤਾ, ਉਹ ਅੱਡ ਹੋ ਗਿਆ ਸੀਗਾ। ਜਦ ਫਿਰ ਇਹਨੂੰ ਮਕਾਨ ਵੇਚ ਕੇ ਆਈ ਤੇ ਫਿਰ ਇਹਨਾਂ ਨੂੰ ਹਾਰਟ ਦਾ ਹੋ ਗਿਆ।
ਤਾਂ ਉਹਨਾਂ ਨੇ ਕਿਹਾ ਨਹੀਂ ਵੀ ਮਾਂ ਹੁਣ ਤੂੰ ਸੜਕਾਂ ਤੇ ਖੜੀ ਆ, ਤੂੰ ਵਾਪਸ ਆ?
ਨਹੀਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਤੁਹਾਡੇ ਪੁੱਤ ਨੂੰ ਹੀ ਨਹੀਂ ਕੋਈ ਫਰਕ।
ਨਾ। ਤੇ ਪੁੱਤ ਕੀ ਕਰਨ, ਮੈਂ ਤਾਂ ਕਹਿੰਦੀ ਲੋਕੀ ਕਹਿੰਦੇ ਆ ਕੁੜੀਆਂ ਹੋਣੇ ਚਾਹੀਦੇ, ਪਰ ਮੈਂ ਆਪ ਕਹਿੰਦੀ ਵੀ ਕੁੜੀਆਂ ਹੋਣੇ ਬਹੁਤ ਜ਼ਰੂਰੀ ਨੇ, ਪਰ ਪੁੱਤ ਕਿਸੇ ਦੇ ਕੰਮ ਨਹੀਂ ਆਉਂਦੇ।
ਹੂੰ
ਹੁਣ ਉਹਦਾ ਪਾਪਾ ਬਿਮਾਰ ਹੋ ਗਿਆ ਸੀਗਾ, ਮੈਨੂੰ ਮਿਲੀ ਸੀ ਛੋਟੀ ਬਹੂ, ਪਰ ਮੈਨੂੰ ਕਿਹਾ ਤੁਹਾਡੇ ਪਾਪਾ ਬਿਮਾਰ ਨੇ ਬਹੁਤ ਜ਼ਿਆਦਾ, ਵੀ ਪਤਾ ਲੈ ਕੇ, ਪਰ ਨਹੀਂ ਆਏ। ਹੁਣ ਤਾਂ ਮੈਂ ਦਾਂ ਚੋਂ ਕੱਢ ਦਿੱਤਾ, ਮੈਂ ਇਹੀ ਕਹਿੰਦੀ ਬਸ ਇੱਕੋ ਹੀ ਆ, ਵੀ ਭੁੱਲ ਜਾਓ ਹੁਣ।
ਹੂੰ
ਮੈਂ ਤਾਂ ਇਹਨਾਂ ਨੂੰ ਬਹੁਤ ਸੀਸ ਦਿੰਦੀ ਵੀ ਇੱਕੋ ਹੀ ਆ। ਸੋਚਿਆ ਨਹੀਂ ਸੀ ਕਦੇ ਵੀ ਅਮਨ ਏਦਾਂ ਨਿਕਲੂਗਾ।
ਹੂੰ ਪਹਿਲਾਂ ਅੱਛੀ ਬੌਂਡਿੰਗ ਸੀ ਉਹਦੀ ਤੁਹਾਡੇ ਨਾਲ,
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਮੈਂ ਸੋਚਿਆ ਨਹੀਂ ਸੀਗਾ।
ਫਿਰ ਅੱਡ ਕਿਉਂ ਹੋ ਗਿਆ?
ਮੇਰੀ ਮੰਮਾ, ਮੇਰੀ ਮੰਮਾ, ਮੇਰੀ ਮੰਮਾ, ਮਤਲਬ ਕਿ ਜਿਮ ਦਾ ਕੋਚ ਸੀਗਾ।
ਹੂੰ
ਹਾਂਜੀ, ਇੱਕ ਕੁਆਂਟਲ ਅੱਠ ਕਿਲੋ ਵਜਨ ਸੀ ਉਹਦਾ, ਜਿਹੜੀ ਮੈਂ ਉਹਨੂੰ ਕਦੇ ਕੁਛ ਬਣਾ ਕੇ ਨਹੀਂ, ਕਦੇ ਕੁਛ ਦਿੰਦੀ ਸੀ ਬਣਾ ਕੇ, ਕਿਉਂਕਿ ਮੈਨੂੰ ਵੀ ਚਾਅ ਸੀਗਾ।
ਅੱਛਾ।
ਬੱਚੇ ਦੇਖੋ ਸਭ ਦੇ ਵਿਆਹ ਹੁੰਦੇ ਨੇ, ਪਰ ਇਹ ਕਹਿੰਦੇ ਦੋਨੋਂ ਪਾਸੇ ਦੇਖਣਾ ਪੈਂਦਾ ਵਾ।
ਹੂੰ ਹੂੰ ਅੱਛਾ, ਵਿਆਹ ਤੋਂ ਬਾਅਦ ਸੈਪਰੇਟ ਹੋ।
ਦੇਖੋ, ਵਿਆਹ ਤੋਂ ਬਾਅਦ ਹੋਇਆ, ਇੱਕਦਮ ਹੀ ਹੋ ਗਿਆ ਬਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਸਭ ਮੁਸ਼ਕਲਾਂ ਦਾ ਦੂਜਾ ਨਾਮ ਹੀ ਜ਼ਿੰਦਗੀ ਹੈ। ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਆਉਂਦੀਆਂ ਨੇ, ਮੁਸ਼ਕਲਾਂ ਆਉਂਦੀਆਂ ਨੇ, ਤਕਲੀਫਾਂ ਆਉਂਦੀਆਂ ਨੇ, ਪਰ ਜ਼ਿੰਦਗੀ ਦੀ ਜਿਹੜੀ ਜੰਗ ਹੈ ਉਹੀ ਇਨਸਾਨ ਜਿੱਤ ਸਕਦਾ ਹੈ ਜਿਹਦੇ ਵਿੱਚ ਹੌਸਲਾ ਹੋਵੇ, ਜਜ਼ਬਾ ਹੋਵੇ। ਅ, ਸੋ ਅੱਜ ਅਸੀਂ ਪਹੁੰਚੇ ਆ ਗੁਰਜੀਤ ਕੌਰ ਫੂਡਸ। ਅ, ਸੋ ਆਂਟੀ ਦੇ ਨਾਲ ਗੱਲਬਾਤ ਕਰਾਂਗੇ ਕਿਵੇਂ ਉਹਨਾਂ ਨੇ ਸਾਰਾ ਕੁਝ ਸ਼ੁਰੂ ਕੀਤਾ, ਕੀ ਕੀ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਰਹੀਆਂ ਨੇ। ਅ, ਸੋ ਸਾਰਾ ਗੱਲਬਾਤ ਅਸੀਂ ਇਸ ਰਿਲੇਟਡ ਹੀ ਕਰਾਂਗੇ। ਸੋ ਆਓ ਤੁਹਾਨੂੰ ਲੈ ਚੱਲਦੇ ਆ ਗੁਰਜੀਤ ਫੂਡਸ ਤੇ। ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਗੁਰਜੀਤ ਕੌਰ।
ਹਾਂ, ਉੱਥੇ ਬੋਰਡ ਤੇ ਵੀ ਲਿਖਿਆ ਹੈ ਗੁਰਜੀਤ ਕੌਰ ਫੂਡਸ।
ਹਾਂਜੀ,
ਅੱਛਾ, ਕਿੱਥੋਂ ਆਉਂਦੇ ਹੋ?
ਮੈਂ ਮਨਕਲ ਪਿੰਡ ਤੋਂ।
ਮਾਣਕਵਾਲ ਤੋਂ ਆਉਂਦੇ ਹੋ।
ਹਾਂਜੀ,
ਅੱਛਾ, ਕਿੰਨਾ ਕੁ ਟਾਈਮ ਲੱਗ ਜਾਂਦਾ?
ਥੋੜ੍ਹਾ ਟਾਈਮ ਲੱਗਦਾ ਇੱਥੋਂ, ਦਸ ਪੰਦਰਾਂ ਮਿੰਟ ਦਾ ਰਸਤਾ।
ਹੂੰ ਅੱਛਾ, ਤੁਸੀਂ ਕਦੋਂ ਤੋਂ ਸ਼ੁਰੂ ਕੀਤਾ ਸੀਗਾ ਛੋਟਾ ਜਿਹਾ ਫੂਡ ਕੋਰਟ?
ਮੈਨੂੰ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ।
ਹਾਂਜੀ,
ਅੱਛਾ, ਦਿਮਾਗ 'ਚ ਕਿੱਦਾਂ ਆਇਆ ਵੀ ਆਹ ਕੰਮ ਤੋਰ ਲਈਏ?
ਇਹ ਤਾਂ ਮੇਰੀ ਬਹੁਤ ਵੱਡੀ ਕਹਾਣੀ ਆ, ਮੈਂ ਨਹੀਂ ਦੱਸ ਸਕਦੀ।
ਹਾਂ,
ਤੇ ਜਦ ਕਹਿੰਦੇ ਬੰਦੇ ਤੇ ਮਜਬੂਰੀ ਪੈਂਦੀ ਆ, ਬੰਦਾ ਫੇਰ ਹੀ ਕਰਦਾ ਵਾ।
ਅੱਛਾ, ਮਜਬੂਰੀ ਸੀ ਤੁਹਾਡੀ।
ਹਾਂਜੀ,
ਅਹ ਕਿਸੇ ਨੇ ਫਿਰ ਕਿਹਾ ਨਹੀਂ ਹੈਗਾ ਵੀ ਤੁਸੀਂ ਰੋਡ ਤੇ ਖੜ ਕੇ ਫੂਡਸ ਬਣਾਉਂਦੇ ਹੋ?
ਨਹੀਂ ਫਿਰ ਲੋਕਾਂ ਨੇ ਤਾਂ ਹੁਣ ਕਹਿਣਾ ਹੀ ਆ, ਪਰ ਮੈਂ ਤਾਂ ਹੁਣ ਆਪਦਾ ਦੇਖਣਾ ਵੀ ਆ ਨਾ।
ਕਿਉਂਕਿ ਬਹੁਤ ਸਾਰੇ ਲੋਕ ਮਜ਼ਾਕ ਵੀ ਉਡਾਉਂਦੇ ਨੇ।
ਮਜ਼ਾਕ ਉਡਾਈ ਜਾਣ,
ਅੱਛਾ, ਕੋਈ ਹੋਰ ਨਹੀਂ ਉਡਾਉਂਦਾ, ਸਾਡੇ ਰਿਸ਼ਤੇਦਾਰ ਆਪਦੇ ਹੀ ਜਿਹੜੇ ਸਾਨੂੰ ਜਾਣਦੇ।
ਰਿਸ਼ਤੇਦਾਰੀ ਉਹ ਕਰਦੇ ਨੇ। ਹਾਂਜੀ,
ਅੱਛਾ, ਫਿਰ ਜਦੋਂ ਕਿਸੇ ਨੇ ਏਦਾਂ ਮਜ਼ਾਕ ਉਡਾਇਆ, ਹੌਸਲਾ ਦਿੱਤਾ ਕਿਸੇ ਨੇ?
ਨਹੀਂ ਹੌਂਸਲੇ ਦੀ ਤਾਂ ਮੈਨੂੰ ਕੋਈ ਉਹ ਨਹੀਂ ਹੈਗਾ, ਜਾਣੀ ਮੈਨੂੰ ਇਹ ਤਾਂ ਸਾਰੇ ਕਹਿੰਦੇ ਰਹੇ ਨੇ ਵੀ ਕੋਈ ਗੱਲ ਨਹੀਂ।
ਹੂੰ
ਜਾਣੀ ਮੇਰੇ ਤੇ ਵੱਡੇ ਬਹੁਤ ਵੱਡੀ ਮੁਸੀਬਤ ਪੈ ਗਈ ਸੀਗੀ, ਇਹਨਾਂ ਨੂੰ ਅਟੈਕ ਹੋ ਗਿਆ ਸੀਗਾ।
ਦੱਸ ਸਕਦੇ ਹੋ? ਤੁਹਾਡੇ ਹਸਬੈਂਡ?
ਪਹਿਲਾਂ ਦਰੰਗ ਦਾ ਹੋ ਗਿਆ ਸੀਗਾ, ਤੇ ਫਿਰ ਇਹਨਾਂ ਨੂੰ ਮਕਾਨ ਵੇਚਿਆ, ਵੇਚ ਕੇ ਲਾਲੂ ਕਰਵਾਇਆ, ਦੂਜੇ ਮੁੰਡੇ ਦਾ ਵਿਆਹ ਕੀਤਾ, ਉਹ ਅੱਡ ਹੋ ਗਿਆ ਸੀਗਾ।
ਅੱਛਾ ਜੀ।
ਹਾਂਜੀ, ਉਹਦਾ ਵਿਆਹ ਕੀਤਾ, ਅੱਡ ਹੋ ਗਿਆ। ਮੈਨੂੰ ਉਹ ਤੋਂ ਬਹੁਤ ਉਮੀਦ ਸੀਗੀ।
ਹੂੰ
ਇਸ ਤੋਂ ਬਾਅਦ ਆ ਫਿਰ ਇਹਨੂੰ ਜਦ ਮਕਾਨ ਵੇਚ ਕੇ ਥੋੜ੍ਹਾ ਮੈਂ ਇਹਨਾਂ ਨੂੰ ਲੋਨ ਲੈ ਲਿਆ ਸੀ ਮਕਾਨ ਤੇ, ਫਿਰ ਉਹ ਵੀ ਮੈਂ ਦੇਣਾ ਸੀਗਾ।
ਅੱਛਾ ਜੀ।
ਜਦ ਫਿਰ ਇਹਨੂੰ ਮਕਾਨ ਵੇਚ ਕੇ ਆਈ ਤੇ ਫਿਰ ਇਹਨਾਂ ਨੂੰ ਹਾਰਟ ਦਾ ਹੋ ਗਿਆ।
ਹਾਂਜੀ। ਫਿਰ ਸੱਤ ਲੱਖ ਰੁਪਏ ਮੈंने ਤੇ ਉਹ ਲਾਇਆ, ਪੈਸਾ ਵੀ ਬਰਬਾਦ ਹੋ ਗਿਆ, ਮਕਾਨ ਵੀ ਵਿਕ ਗਿਆ, ਫਿਰ ਇਸ ਕਰਕੇ ਮੈਨੂੰ ਕੰਮ ਕਰਨਾ ਪੈ ਗਿਆ।
ਹਾਂ, ਫਿਰ ਹੁਣ ਤੁਸੀਂ ਆਪਣੇ ਘਰ 'ਚ ਰਹਿੰਦੇ ਹੋ?
ਨਹੀਂ, ਮੈਂ ਕਿਰਾਏ ਤੇ ਹੀ ਹਾਂ।
ਹੁਣ ਕਿਰਾਏ ਤੇ ਰਹਿੰਦੇ ਹੋ।
ਹਾਂਜੀ।
ਜਿਹੜਾ ਤੁਹਾਡਾ ਬੇਟਾ ਅਲੱਗ ਹੋ ਗਿਆ, ਉਹ ਤੁਹਾਡੇ ਤੋਂ ਹੁਣ ਗੱਲਬਾਤ ਨਹੀਂ ਕਰਦਾ?
ਨਹੀਂ, ਉਹਨਾਂ ਮੈਨੂੰ ਕੋਈ ਲਿੰਕ ਨਹੀਂ ਹੈਗਾ।
ਇੱਕ ਹੀ ਬੇਟਾ ਸੀ ਤੁਹਾਡਾ?
ਨਹੀਂ, ਮੇਰੇ ਦੋ ਬੇਟੇ ਸੀ, ਇੱਕ ਮੇਰਾ ਬੇਟਾ ਉਹ ਦੇਖੋ ਜਾ ਰਹੇ, ਚਾਵਲ ਦੇ ਕੇ ਗਿਆ ਬਣਾਣੇ।
ਅੱਛਾ। ਅੱਛਾ।
ਹਾਂਜੀ।
ਅੱਛਾ, ਇੱਕ ਬੇਟਾ ਜਿਹੜਾ ਸੈਪਰੇਟ ਹੋ ਗਿਆ।
ਹਾਂਜੀ।
ਅੱਛਾ, ਦੋਨੋਂ ਵਿਆਹੇ ਹੋਏ ਨੇ?
ਹਾਂਜੀ।
ਅੱਛਾ ਆਂਟੀ, ਬੁਰਾ ਲੱਗਦਾ ਕਿਉਂਕਿ ਬੱਚਿਆਂ ਨੂੰ ਬੱਚਿਆਂ ਤੋਂ ਬਹੁਤ ਉਮੀਦਾਂ ਹੁੰਦੀਆਂ ਨੇ।
ਪਰ ਦੇਖੋ, ਮੈਨੂੰ ਉਮੀਦ ਸੀਗੀ, ਮੈਂ ਇਹ ਵੀ ਨਹੀਂ ਸੋਚਿਆ ਸੀ ਮੈਨੂੰ ਸੜਕ ਤੇ ਖੜਨਾ ਪਊਗਾ। ਜਿਹਦੇ ਦੋ ਪੁੱਤ ਹੋਣਗੇ, ਅਗਲਾ ਦੇਖੋ ਅਗਲਾ ਗੱਲਾਂ ਤਾਂ ਕਰੂਗਾ ਹੀ।
ਕੋਈ ਮਾਂ ਨਹੀਂ ਸੋਚ ਕੋਈ ਮਾਂ ਨਹੀਂ ਸੋਚਦੀ।
ਹਾਂ, ਤਾਂ ਇਹ ਅਗਲਾ ਤਾਂ ਗੱਲਾਂ ਤਾਂ ਕਰੂਗਾ ਹੀ ਅਗਲਾ। ਹਾਂ,
ਹੂੰ ਕਿਉਂਕਿ ਮਾਵਾਂ ਕਹਿੰਦੇ ਨਹੀਂ ਹੁੰਦੇ, ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ।
ਸਹੀ ਗੱਲ ਆ। ਹੂੰ।
ਇਹ ਕਿਸੇ ਨੇ ਬਹੁਤ ਸਹੀ ਲਿਖਿਆ।
ਨਹੀਂ, ਸਹੀ ਕਹਿੰਦੇ ਲੋਕਾਂ, ਗੱਲਾਂ ਵੀ ਸਹੀ ਕਰਦੇ ਆ ਜੀ, ਆਪਾਂ ਐਵੇਂ ਕਿਉਂ ਕਹਿ ਦਈਏ, ਲੋਕੀ ਸਹੀ ਬੋਲਦੇ ਆ।
ਹੂੰ ਹੂੰ ਹੂੰ
ਹਾਂ, ਪਰ ਮੈਨੂੰ ਤਾਂ ਇਹ ਸੀਗਾ।
ਤੁਸੀਂ ਕੋਸ਼ਿਸ਼ ਕੀਤੀ ਉਹਦੇ ਨਾਲ ਗੱਲਬਾਤ ਕਰਨ ਦੀ?
ਨਹੀਂ, ਮੈਂ ਕਰਨੀ ਨਹੀਂ ਹੈਗੀ, ਕਿਉਂਕਿ ਮੈਨੂੰ ਘਰ ਵੀ ਬਾੜ ਲਿਆ ਸੀਗਾ, ਪਰ ਜੇ ਆਪਸ ਵਿੱਚ ਦਰਾਣੀ ਜਠਾਣੀ ਨਹੀਂ ਬਣਦੀ ਹੈਗੀ ਤੇ ਫਿਰ ਫਾਇਦਾ ਕੀ ਆ?
ਹੂੰ ਹੂੰ ਆਪਸ ਦੇ ਵਿੱਚ ਉਹਨਾਂ ਦੀ ਬੌਂਡਿੰਗ ਨਹੀਂ ਸੀਗੀ ਉਨੀ।
ਹਾਂਜੀ। ਨਹੀਂ।
ਤਾਂ ਉਹਨਾਂ ਨੇ ਕਿਹਾ ਨਹੀਂ ਵੀ ਮਾਂ ਹੁਣ ਤੂੰ ਸੜਕਾਂ ਤੇ ਖੜੀ ਆ, ਤੂੰ ਵਾਪਸ ਆ?
ਨਹੀਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ।
ਤੁਹਾਡੇ ਪੁੱਤ ਨੂੰ ਹੀ ਨਹੀਂ ਕੋਈ ਫਰਕ ਪੈਂਦਾ?
ਨਾ। ਹੁਣ ਤਾਂ ਪਾਪਾ ਬਿਮਾਰ ਹੋ ਗਿਆ ਸੀਗਾ, ਮੈਨੂੰ ਮਿਲੀ ਸੀ ਛੋਟੀ ਬਹੂ, ਪਰ ਮੈਨੂੰ ਕਿਹਾ ਤੁਹਾਡੇ ਪਾਪਾ ਬਿਮਾਰ ਨੇ ਬਹੁਤ ਜ਼ਿਆਦਾ, ਵੀ ਪਤਾ ਲੈ ਜਾਓ, ਪਰ ਨਹੀਂ ਆਏ।
ਹੂੰ ਪਾਪਾ ਦਾ ਪਤਾ ਲੈਣ ਵੀ ਨਹੀਂ।
ਨਹੀਂ। ਹੂੰ।
ਕਿੱਦਾਂ ਦਾ ਲੱਗਦਾ ਫਿਰ ਵੀ ਇਦਾਂ ਦਾ ਪੁੱਤ ਆ ਤੁਹਾਡਾ?
ਪਰ ਮੈਂ ਤਾਂ ਦੇਖੋ ਉਮੀਦ ਹੀ ਛੱਡਤੀ ਆ।
ਹੂੰ ਇਹੋ ਜਿਹੇ ਲੋਕਾਂ ਨਾਲ ਰਾਹ ਵਾਸਤਾ ਪਾਉਣ ਦਾ ਕੋਈ ਫਾਇਦਾ ਨਹੀਂ।
ਹਾਂ। ਨਾ, ਮੈਂ ਏਦਾਂ ਦੇ ਪੁੱਤ ਕੀ ਕਰਨੇ? ਮੈਂ ਤਾਂ ਕਹਿੰਦੇ ਲੋਕੀ ਕਹਿੰਦੇ ਆ ਕੁੜੀਆਂ ਹੋਣੇ ਚਾਹੀਦੇ, ਪਰ ਮੈਂ ਆਪ ਕਹਿੰਦੇ ਵੀ ਕੁੜੀਆਂ ਹੋਣੇ ਬਹੁਤ ਜ਼ਰੂਰੀ ਨੇ, ਪਰ ਪੁੱਤ ਕਿਸੇ ਦੇ ਕੰਮ ਨਹੀਂ ਆਉਂਦੇ।
ਹੂੰ ਤੁਹਾਡੇ ਕੋਈ ਕੁੜੀ ਨਹੀਂ ਹੈ?
ਨਹੀਂ।
ਸਿਰਫ ਦੋ ਮੁੰਡੇ ਆ।
ਹਾਂ।
ਚਲੋ ਇੱਕ ਬੇਟਾ ਤਾਂ ਲਾਇਕ ਆ।
ਨਹੀਂ, ਇੱਕ ਬੱਚਾ ਮੇਰੇ ਨਾਲ ਆ, ਮੇਰੀ ਪੋਤੀ ਆ, ਬਹੁਤ ਅਟੈਚਮੈਂਟ ਕਰਦੀ ਆ, ਨਜ਼ਰ ਨਾ ਲੱਗੇ।
ਹੂੰ ਹੂੰ ਰੱਬ ਨੇ ਧੀ ਵੀ ਦੇਤੀ ਤੁਹਾਨੂੰ।
ਜਾਂਦੀ ਜਾਂਦੀ ਨੂੰ ਪਾਣੀ ਦਿੰਦੀ ਆ।
ਅੱਛਾ ਜੀ।
ਹਾਂ, ਹੈ ਛੋਟੀ ਜਿਹੀ ਦਸ ਕੁ ਸਾਲਾਂ ਦੀ।
ਹਾਂ।
ਹਾਂ।
ਅੱਛਾ ਆਂਟੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲੈ ਕੇ ਖੜਦੇ ਹੁੰਦੇ ਹੋ?
ਮੈਂ ਦਸ ਕੁ ਵਜੇ ਆ ਜਾਂਦੀ ਆ।
ਹਾਂਜੀ।
ਜਿਵੇਂ ਹੁਣ ਮੇਰੇ ਚਾਵਲ ਮੁੱਕ ਵੀ ਗਏ ਨੇ, ਹੁਣ ਦੁਬਾਰੇ ਬਹੂ ਨੂੰ ਕਿਹਾ ਬਣ ਕੇ ਦੇ ਦਿਓ, ਉਹ ਆ ਗਏ ਨੇ ਬਣ ਕੇ।
ਹੂੰ ਅੱਛਾ। ਅੱਛਾ, ਦਸ ਵਜੇ ਆ ਜਾਂਦੇ, ਫਿਰ ਸ਼ਾਮ ਤੱਕ ਖੜਦੇ ਹੋ?
ਹਾਂਜੀ, ਜਿਵੇਂ ਸਮਾਨ ਮੁੱਕ ਗਏ, ਤਿੰਨ ਵਜੇ ਮੁੱਕ ਜਾਵੇ, ਚਾਰ ਵਜੇ ਮੁੱਕ ਜਾਵੇ, ਚਲੇ ਜਾਣਾ।
ਆ ਪੱਕੇ? ਅੱਛਾ, ਚੱਲ ਜਾਂਦੇ ਹੋ। ਅੱਛਾ, ਪੱਕੇ ਕਸਟਮਰ ਵੀ ਹੈਗੇ ਨੇ ਜਿਹੜੇ ਰੋਜ਼
ਹਾਂਜੀ। ਹਾਂਜੀ, ਮੇਰੇ ਪੱਕੇ ਰੋਟੀ ਖਾਣ ਤਾਂ ਹੀ ਮੈਂ ਦਸ ਵਜੇ ਜਾਂਦੀ, ਜਦੋਂ ਆਮ ਲੋਕ ਤਾਂ ਸਾਢੇ ਬਾਰਾਂ ਇੱਕ ਵਜੇ ਆਉਂਦੇ ਨੇ।
ਆਉਂਦੇ ਨੇ? ਹਾਂਜੀ।
ਹਾਂਜੀ।
ਅੱਛਾ ਆਂਟੀ, ਮਸਾਲੇ ਵਗੈਰਾ ਤਾਂ ਨਹੀਂ ਤੁਸੀਂ ਕੋਈ ਬਾਹਰਲੇ ਯੂਜ਼ ਕਰਦੇ?
ਨਹੀਂ, ਮੇਰੇ ਸਿਰਫ ਘਰ ਦੇ ਆ।
ਘਰ ਦੇ ਸਾਰੇ ਮਸਾਲੇ?
ਹਾਂ, ਹਾਂਜੀ। ਹੁਣ ਹੁਣ ਲੋਕੀ ਕਾ ਇੱਕ ਕੱਲ ਪਰਸੋਂ ਦੀ ਗੱਲ ਆ, ਬਾਹਰੋਂ ਆਈ ਆ, ਖਾਨੀ ਕਿੱਥੋਂ ਆਏ ਸੀਗੇ।
ਅੱਛਾ, ਲੋਕ ਜਿਹੜੇ ਖਾਣ ਆਉਂਦੇ ਆ?
ਪਹਿਲਾਂ ਉਹ ਕਹਿੰਦੇ ਨਹੀਂ ਅਸੀਂ ਖਾ ਕੇ ਦੇਖਾਂ। ਮੈਂ ਪਹਿਲਾਂ ਖਾ ਕੇ ਦੇਖੋ, ਫੇਰ ਰੋਟੀ ਖਾਇਓ ਤੁਸੀਂ।
ਅੱਛਾ,
ਖਾ ਕੇ ਦੇਖੋ, ਫਿਰ ਇੰਨੇ ਜੱਫੇ ਪਾ ਕੇ ਗਏ ਨੇ, ਪਾਰੀਆਂ ਕਰਕੇ ਗਏ ਨੇ। ਹਾਂਜੀ।
ਇੰਨਾ ਪਿਆਰ ਦਿੰਦੇ ਆ?
ਹਾਂਜੀ। ਆਹੋ।
ਮਤਲਬ ਲੋਕਾਂ ਨੂੰ ਤੁਹਾਡਾ ਖਾਣਾ ਪਸੰਦ ਆਉਂਦਾ, ਡੇਲੀ ਦੇ ਪੱਕੇ ਕਸਟਮਰ ਆ ਜਾਂਦੇ ਨੇ।
ਹਾਂਜੀ। ਹਾਂਜੀ।
ਅੱਛਾ, ਤੁਸੀਂ ਟਿਫਨ ਵਗੈਰਾ ਦੀ ਵੀ ਸਰਵਿਸ ਕਰਦੇ ਹੋ?
ਨਹੀਂ, ਟਿਫਨ ਨਹੀਂ ਮੈਂ ਦਿੰਦੀ ਹੈਗੀ, ਕਿਉਂਕਿ ਟਿਫਨ ਮੇਰੇ ਕੋਲ ਹੈ ਨਹੀਂ ਕੁਛ ਵੀ ਦੇਣ ਨੂੰ।
ਅੱਛਾ, ਅਵੇਲੇਬਲ ਨਹੀਂ ਆ।
ਹਾਂਜੀ।
ਪੈਕਿੰਗ ਕਰ ਦਿੰਦੇ ਹੋ?
ਪੈਕਿੰਗ ਇੱਥੋਂ ਹੀ ਕਰਕੇ ਇੱਥੋਂ ਭੇਜ ਦਿੰਦੀ ਆ।
ਹੂੰ।
ਘਰ ਇੱਕ ਦੋ ਮੁੰਡੇ ਆਉਂਦੇ ਨੇ ਸ਼ਾਮ ਨੂੰ, ਉਹ ਖਾ ਕੇ ਜਾਂਦੇ ਪੀਜੀ ਆ ਦੇ। ਹਾਂਜੀ ਬਸ, ਹਾਂ, ਘਰ ਖਾ ਜਾਂਦੇ ਜੀ ਮੁੰਡੇ।
ਅੱਛਾ, ਪੀਜੀ ਵਾਲੇ ਘਰ ਆ ਕੇ ਖਾ ਜਾਂਦੇ ਨੇ। ਅੱਛਾ, ਜੇ ਕਿਸੇ ਨੇ ਫੋਨ ਤੇ ਮੰਗਵਾਉਣਾ ਹੋਵੇ ਕਿ ਤੁਸੀਂ ਪੈਕ ਕਰਕੇ ਰੱਖੋ, ਤੁਹਾਡਾ ਉਹੀ ਕੰਟੈਕਟ ਨੰਬਰ ਹੈ?
ਹਾਂਜੀ।
ਹੂੰ। ਕੀ ਕੀ ਬਣਾਉਂਦੇ ਹੋ?
ਮੈਂ ਦੇਖੋ ਜੀ, ਊਂ ਤਾਂ ਮੇਰੇ ਕੋਲ ਰਾਜਮਾ ਚਾਵਲ ਹੁੰਦਾ, ਕੜੀ ਚਾਵਲ ਹੁੰਦਾ, ਰੋਜ਼ ਤਾਂ ਇਹੀ ਹੁੰਦੇ ਆ।
ਅੱਛਾ ਜੀ।
ਇੱਕ ਪਨੀ ਸ਼ਾਹੀ ਪਨੀਰ ਵੀ ਰੋਜ਼ ਹੁੰਦਾ, ਇੱਕ ਚੀਜ਼ ਮੇਰੀ ਬਦਲ ਕੇ ਆਉਂਦੀ ਆ।
ਓਕੇ।
ਹਾਂਜੀ ਜੀ।
ਸ਼ਾਹੀ ਪਨੀਰ ਦੀ ਜਗ੍ਹਾ ਤੇ?
ਨਹੀਂ ਨਹੀਂ, ਇੱਕ ਜਗ੍ਹਾ ਹੋਰ ਆਉਂਦਾ ਆ।
ਸ਼ਾਹੀ ਪਨੀਰ ਡੇਲੀ। ਓਕੇ।
ਉਹ ਜਿਵੇਂ ਰੋਜ਼ ਕੋਈ ਦਾਲ ਸੁੱਕੀ ਸਬਜ਼ੀ ਹੋ ਗਈ, ਕਦੇ ਚਣੇ ਹੋ ਗਏ, ਕਦੇ ਕੁਛ ਹੋ ਗਿਆ। ਇੱਕ ਨਹੀਂ, ਮੈਂ ਸਾਰਾ ਇਕੱਲੀ ਆਪ ਕਰਦੀ ਹਾਂ।
ਹੂੰ, ਕੋਈ ਹੈਲਪ ਕਰ ਦਿੰਦਾ ਨਾਲ? ਸਵੇਰੇ ਕਿੰਨੇ ਵਜੇ ਫਿਰ ਉੱਠ ਜਾਣਾ?
ਮੈਂ ਉੱਠਦੀ ਚਾਰ ਵਜੇ।
ਹੂੰ, ਕੀ ਰੂਟੀਨ ਆ ਫਿਰ ਸਵੇਰ ਦੀ?
ਉਹੀ ਚਾਰ ਵਜੇ ਉੱਠਦੀ ਹਾਂ ਰੋਜ਼।
ਹੂੰ, ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਸਾਰਾ ਸਬਜ਼ੀਆਂ ਤਾਜ਼ੀਆਂ ਬਣ ਕੇ ਆਉਂਦੀਆਂ ਨੇ ਕੋਈ।
ਅੱਛਾ, ਡੇਲੀ।
ਹਾਂਜੀ, ਰੋਜ਼ ਤਾਜ਼ੀਆਂ।
ਕਿਉਂਕਿ ਜਿੰਨਾ ਕਿਹਾ ਤੁਸੀਂ ਸਵਾਦ ਬਣਾਉਂਦੇ ਹੋ, ਬਚਦੀ ਤਾਂ ਵੈਸੇ ਹੀ ਨਹੀਂ ਹੋਣੀ ਸਬਜ਼ੀ।
ਨਹੀਂ ਬਚਦੀ ਨਹੀਂ ਕਦੇ, ਭਾਵੇਂ ਹੋ ਜਾਵੇ ਵੀ ਥੋੜੇ ਮੇਰੇ ਤੋਂ ਜ਼ਿਆਦਾ ਬਣ ਜਾਵੇ ਫਿਰ ਤਾਂ ਬਚਦੀ। ਹੁਣ ਤੁਹਾਡੇ ਸਾਹਮਣੇ ਹੀ ਆ, ਖਤਮ ਹੋ ਗਿਆ।
ਖਤਮ ਹੋ ਗਿਆ।
ਕੜੀ ਵੀ ਖਤਮ ਹੋ ਗਈ।
ਅੱਛਾ, ਰੂਟੀਨ ਦੱਸੋ ਇੱਕ ਵਾਰੀ। ਚਾਰ ਵਜੇ ਉੱਠ ਜਾਂਦੇ ਹੋ, ਫਿਰ ਸਾਰੀਆਂ ਸਬਜ਼ੀਆਂ ਫਰੈਸ਼ ਬਣਾਉਂਦੇ ਹੋ?
ਹਾਂਜੀ, ਚਟਨੀ ਵੀ।
ਸਾਰੀਆਂ ਸਬਜ਼ੀਆਂ, ਚਾਵਲ ਵੀ ਡੇਲੀ ਫਰੈਸ਼ ਬਣਾਉਂਦੇ ਹੋ?
ਹਾਂਜੀ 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 ਹਾਂਜੀ
ਅੱਛਾ, ਸੈਲਡ ਵਗੈਰਾ ਵੀ ਨਾਲ ਤੁਸੀਂ ਪ੍ਰੋਵਾਈਡ ਕਰਦੇ ਹੋ?
ਹਾਂਜੀ, ਉਹ ਵੀ ਦਿੰਦੇ, ਉਹ ਵੀ ਦਿੰਦੀ ਆ।
ਹੂੰ। ਅੱਛਾ, ਇੱਕ ਗੱਲ ਹੋਰ, ਤੁਸੀਂ ਆਪਣੇ ਜਿਵੇਂ ਸਹੁਰੇ ਪਰਿਵਾਰ ਦੇ ਵਿੱਚ ਜਦੋਂ ਆਏ ਆਏ ਸੀਗੇ ਉਦੋਂ ਕਹਾਣੀ।
ਦੇਖੋ, ਮੇਰਾ ਜਦ ਮੇਰੇ ਭੂਆ ਨੇ ਰਿਸ਼ਤਾ ਕਰਵਾਇਆ ਸੀਗਾ, ਉਦੋਂ ਮੇਰਾ ਸਹੁਰਿਆਂ ਦਾ ਕੋਈ ਨਹੀਂ ਸੀਗਾ। ਇਹ ਜਿਨ੍ਹਾਂ ਦੀ ਨੌਕਰੀ ਕਰਦੇ ਸੀ, ਮੈਂ ਉਹਨਾਂ ਦੇ ਘਰ ਵਿਆਹ ਕੇ ਗਈ ਸੀਗੀ।
ਅੱਛਾ ਜੀ, ਸਹੁਰਾ ਪਰਿਵਾਰ ਨਹੀਂ ਸੀ ਤੁਹਾਡਾ, ਸੱਸ ਸਹੁਰਾ?
ਹਾਂਜੀ। ਨਹੀਂ, ਸਹੁਰਾ ਪਰਿਵਾਰ, ਮੇਰੇ ਨਨਾਣ ਸੀਗੀ ਮੇਰੀ ਇੱਕ, ਪਰ ਮੈਂ ਉੱਥੇ ਹੀ ਥੋੜਾ ਟਾਈਮ ਰਹੀ ਸੀਗੀ।
ਹੂੰ
ਉਹਦਾ ਵੀ ਮੇਰਾ ਨਣਦੋਈਆ ਕੁੱਟਦਾ ਮਾਰਦਾ ਸੀ, ਇਸ ਕਰਕੇ ਫਿਰ ਮੈਂ ਅਲੱਗ ਹੋ ਗਈ ਸੀ। ਇਹ ਮੈਨੂੰ ਅਲੱਗ ਕਰ ਲਿਆ ਸੀ ਇਹਨਾਂ ਨੇ।
ਹੂੰ ਹੂੰ, ਸੈਪਰੇਟ ਹੋ ਗਏ।
ਹਾਂਜੀ। ਜੇ ਸਹੁਰਾ ਪਰਿਵਾਰ ਵੈਸੇ ਮੈਂ ਇਹ ਕਹਿੰਦੀ ਹਾਂ ਹੋਣਾ ਚਾਹੀਦਾ ਵਾ, ਕਿ ਜਿਵੇਂ ਹੁਣ ਦੁੱਖ ਪੈਂਦਾ, ਕੋਈ ਹੁੰਦਾ ਤਾਂ ਹੈ ਮੇਰੇ ਨਾਲ ਖੜਦਾ, ਪਰ ਹੋਣਾ ਚਾਹੀਦਾ।
ਹੂੰ। ਪਿੱਛੇ ਕੋਈ ਖੜਨ ਵਾਲਾ ਹੋਣਾ ਚਾਹੀਦਾ।
ਹਾਂਜੀ। ਉਹ ਤਾਂ ਮੇਰੇ ਭਰਾ ਬਹੁਤ ਚੰਗੇ ਨੇ, ਮੇਰੇ ਭਰਜਾਈਆਂ ਬਹੁਤ ਚੰਗੀਆਂ ਨੇ, ਸਪੋਰਟ ਕਰਦੀਆਂ ਨੇ ਮੇਰੀਆਂ।
ਹੂੰ ਹੂੰ।
ਹਾਂਜੀ ਹਾਂਜੀ ਹਾਂਜੀ।
ਅੱਛਾ, ਦੁੱਖ ਸੁੱਖ 'ਚ ਖੜ ਜਾਂਦੇ ਨੇ।
ਭਾਵੇਂ ਹੁਣ ਫੋਨ ਕਰਾਂਗੇ ਤਾਂ ਇੱਕ ਮਿੰਟਾਂ 'ਚ ਆ ਜਾਣਗੀਆਂ।
ਹੂੰ। ਜਦੋਂ ਤੁਹਾਡੇ ਉਧਰ ਪੇਕੇ ਵਾਲਿਆਂ ਨੂੰ ਪਤਾ ਲੱਗਾ ਵੀ ਤੁਹਾਡਾ ਬੇਟਾ ਇੰਨਾ ਨਲਾਇਕ ਨਿਕਲਿਆ, ਕੁਝ ਬੋਲੇ?
ਉਹ ਸਾਰੇ ਕਹਿੰਦੇ ਨੇ, ਕਹਿੰਦੇ ਸੋਚਿਆ ਨਹੀਂ ਸੀ ਕਦੇ ਵੀ ਅਮਨ ਏਦਾਂ ਨਿਕਲੂਗਾ।
ਹੂੰ। ਪਹਿਲਾਂ ਅੱਛੀ ਬੌਂਡਿੰਗ ਸੀ ਉਹਦੀ ਤੁਹਾਡੇ ਨਾਲ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਸੋਚਿਆ ਨਹੀਂ ਸੀਗਾ।
ਹਾਂ, ਫਿਰ ਅੱਡ ਕਿਉਂ ਹੋ ਗਿਆ?
ਮੇਰੀ ਮੰਮਾ, ਮੇਰੀ ਮੰਮਾ, ਮੇਰੀ ਮੰਮਾ, ਮਤਲਬ ਕਿ ਜਿਮ ਦਾ ਕੋਚ ਸੀਗਾ।
ਹੂੰ।
ਹਾਂਜੀ। ਇੱਕ ਕੁਆਂਟਲ ਅੱਠ ਕਿਲੋ ਵਜਨ ਸੀ ਉਹਦਾ।
ਅੱਛਾ।
ਜਿਹੜੀ ਮੈਂ ਉਹਨੂੰ ਕਦੇ ਕੁਛ ਬਣਾ ਕੇ ਨਹੀਂ, ਕਦੇ ਕੁਛ ਦਿੰਦੀ ਸੀ ਬਣਾ ਕੇ, ਕਿਉਂਕਿ ਮੈਨੂੰ ਵੀ ਚਾਅ ਸੀਗਾ।
ਮਾਵਾਂ ਕਰਦੀਆਂ ਹੀ ਨੇ, ਮਾਵਾਂ ਪੁੱਤਾਂ।
ਹਾਂਜੀ। ਪਰ ਅੱਜ ਦੇਖੋ, ਮੈਂ ਇਹ ਕਹਿੰਦੀ ਹਾਂ, ਚਲੋ ਮੈਂ ਇਹ ਨਹੀਂ ਕਹਿੰਦੀ ਮਾਂ ਦੀ ਜਗ੍ਹਾ ਮਾਂ ਨੂੰ ਦਿਓ, ਜਨਾਨੀ ਦੀ ਜਗ੍ਹਾ ਟੱਬਰ ਨੂੰ ਜਗ੍ਹਾ ਟੱਬਰ ਨੂੰ ਦਿਓ।
ਹੂੰ ਹੂੰ
ਬੱਚੇ ਦੇਖੋ ਸਭ ਦੇ ਵਿਆਹ ਹੁੰਦੇ ਨੇ, ਪਰ ਇਹ ਕਹਿੰਦੇ ਦੋਨਾਂ ਪਾਸੇ ਦੇਖਣਾ ਪੈਂਦਾ ਵਾ।
ਹੂੰ।
ਦੇਖੋ, ਵਿਆਹ ਤੋਂ ਬਾਅਦ ਹੋਇਆ, ਇੱਕਦਮ ਹੀ ਹੋ ਗਿਆ ਬਸ।
ਅੱਛਾ, ਵਿਆਹ ਤੋਂ ਬਾਅਦ ਸੈਪਰੇਟ ਹੋ ਗਏ ਸੀ? ਵਿਆਹ ਤੋਂ ਥੋੜੇ ਟਾਈਮ ਬਾਅਦ ਹੀ?
ਹਾਂਜੀ, ਦੋ ਤਿੰਨ ਮਹੀਨੇ ਬਾਅਦ ਹੀ ਹੋ ਗਿਆ।
ਅੱਛਾ, ਕੀ ਲੱਗਦਾ ਵੀ ਉਹਦੀ ਘਰ ਵਾਲੀ ਦੀ ਜ਼ਿੰਮੇਵਾਰੀ ਹੈ ਸਾਰੀ?
ਹੁਣ ਆਪਾਂ ਕੁਛ ਨਹੀਂ ਕਹਿ ਸਕਦੇ, ਪੈਰ ਅੰਨਾ ਹੁੰਦਾ, ਇਹੀ ਹੋ ਸਕਦਾ।
ਅੱਛਾ, ਲਵ ਮੈਰਿਜ ਸੀ?
ਹਾਂਜੀ ਹਾਂਜੀ, ਇਹੀ ਆਪਾਂ ਤਾਂ ਕਹਿ ਸਕਦੇ ਹਾਂ।
ਲਵ ਮੈਰਿਜ ਸੀ। ਹੂੰ। ਆਂਟੀ, ਬੜਾ ਕਿਤੇ ਨਾ ਕਿਤੇ ਮਨ ਨੂੰ ਬੜਾ ਦੁਖੀ ਜਿਹਾ ਲੱਗਿਆ ਕਿਉਂਕਿ ਮਾਵਾਂ ਇੰਨਾ ਕਰਦੀਆਂ ਨੇ।
ਪਰ ਮੈਨੂੰ ਪਹਿਲੇ ਪਹਿਲੇ ਤਾਂ ਬਹੁਤ ਲੱਗਦਾ ਸੀ, ਪਰ ਹੁਣ ਤਾਂ ਮੈਂ ਦਾਂ ਚੋਂ ਕੱਢ ਹੀ ਦਿੱਤਾ। ਮੈਂ ਇਹੀ ਕਹਿੰਦੀ ਬਸ ਇੱਕੋ ਹੀ ਆ।
ਹੂੰ ਹੂੰ।
ਹਾਂ, ਵੀ ਭੁੱਲ ਜਾਓ ਹੁਣ। ਮੈਂ ਤਾਂ ਇਹਨਾਂ ਨੂੰ ਬਹੁਤ ਸੀਸਲੀ ਦਿੰਦੀ ਵੀ ਇੱਕੋ ਹੀ ਆ।
ਅੱਛਾ, ਕੋਈ ਮੈਸੇਜ ਦਓਗੇ ਇਹੋ ਜਿਹੇ ਮੁੰਡਿਆਂ ਨੂੰ ਜਿਹੜੀਆਂ ਮਾਵਾਂ ਨਾਲ ਐਂ ਕਰ ਜਾਂਦੇ?
ਨਹੀਂ, ਮੈਂ ਕੋਈ ਮੈਸੇਜ ਨਹੀਂ ਦੇਣਾ ਹੈਗਾ, ਫਿਰ ਤੁਹਾਨੂੰ ਪਤਾ ਉਹਦੇ ਸਹੁਰੇ ਹਾਂਜੀ।
ਹੂੰ। ਨਹੀਂ, ਅੱਜ ਦੇ ਟਾਈਮ 'ਚ ਕਿਉਂਕਿ ਚਲੋ ਤੁਹਾਡਾ ਮੁੰਡਾ ਤਾਂ ਤੁਹਾਨੂੰ ਸੈਪਰੇਟ ਹੀ ਕਰਕੇ ਗਿਆ ਹਨਾ, ਅੱਡ ਰਹਿਣ ਲੱਗ ਗਿਆ।
ਹਾਂਜੀ।
ਅੱਜ ਕੱਲ ਦੀ ਪੀੜ੍ਹੀ ਕੀ ਕਰਦੀ ਆ, ਮਾਪਿਆਂ ਨੂੰ ਆਸ਼ਰਮ 'ਚ ਹੀ ਛੱਡ ਆਉਂਦੇ ਆ।
ਨਹੀਂ, ਉਹ ਤਾਂ ਗਲਤ ਗੱਲ ਹੈ, ਮੈਂ ਆਪ ਕਹਿੰਦੀ ਆ ਵੀ ਗਲਤ ਗੱਲ। ਹੁਣ ਮੇਰੇ ਕੋਲ ਇੱਥੇ ਵਿਚਾਰੇ ਕਈ ਆਉਂਦੇ ਨੇ ਖਾਣ, ਮੈਂ ਉਹਨਾਂ ਕੋਲ ਕੋਈ ਪੈਸਾ ਨਹੀਂ ਦਿੰਦੀ ਹੈਗੀ।
ਅੱਛਾ ਜੀ।
ਹਾਂਜੀ, ਬੋਲ।
ਜਿਹੜੇ ਬਜ਼ੁਰਗ ਨੇ?
ਹਾਂਜੀ, ਆਉਂਦੇ ਆ।
ਹਾਂ।
ਮੈਂ ਕਦੇ ਨਹੀਂ ਲਿੱਤੇ ਹੈਗੇ, ਕਦੇ ਵੀ ਨਹੀਂ।
ਹੂੰ
ਉਹ ਦਿੰਦੇ ਵੀ ਤੇ ਮੈਂ ਲੈਂਦੀ ਵੀ ਨਹੀਂ ਗੀ, ਮੈਂ ਖਵਾ ਕੇ ਤੋਰਦੀ ਉਹਨਾਂ ਨੂੰ।
ਹੂੰ। ਜੀ ਜੀ।
ਹਾਂਜੀ, ਇਹ ਮੇਰੀ ਪਹਿਲਾਂ ਤੋਂ ਹੀ ਸ਼ੁਰੂ, ਜਿਵੇਂ ਇਹ ਨਹੀਂ ਹੈਗਾ ਮੈਂ ਹੁਣ ਵੀ ਇਹ ਕੰਮ ਕਰਦੇ ਤਾਂ ਖਵਾਉਂਦੀ ਆ, ਮੇਰੇ ਸ਼ੁਰੂ ਘਰ 'ਚ ਵੀ ਇਹੀ ਗੱਲ ਸੀਗੀ।
ਚਲੋ ਬਰਕਤ ਵੀ ਤਾਂ ਹੀ ਮਿਲਦੀ।
ਮੈਂ ਆਦੀ ਵੱਡੀ ਬਹੂ ਨੂੰ ਵੀ ਇਹੀ ਕਿਹਾ ਹੋਇਆ, ਮੇਰੇ ਘਰੋਂ ਰੋਟੀ ਤੋਂ ਖਾਣ ਤੋਂ ਬਗੈਰ ਕੋਈ ਜਾਵੇ ਨਾ, ਕੋਈ ਵੀ ਆਵੇ ਤਾਂ।
ਹੂੰ ਹੂੰ। ਕੋਈ ਵੀ ਆਵੇ ਰੋਟੀ ਖਾ ਕੇ ਜਾਵੇ।
ਹਾਂਜੀ ਹਾਂਜੀ।
ਅੱਛਾ ਆਂਟੀ, ਇੱਕ ਵਾਰੀ ਤੁਸੀਂ ਕਿੱਥੇ ਖੜਦੇ ਹੋ, ਆਪਣਾ ਐਡਰੈਸ ਦੇ ਦਿਓ, ਕਿਉਂਕਿ ਜਿਹੜੇ ਵੀਡੀਓ ਨੂੰ ਦੇਖ ਕੇ ਇੱਥੇ ਆਉਣਾ ਚਾਹਣ।
ਮੈਂ ਉਹ ਦੇਖੋ ਜੀ ਕਿ ਜਨਤਾ ਕਲੇ
ਬੋਲ ਕੇ ਦੱਸ। ਜਨਤਾ ਇਨਕਲੇਵ, ਚੌਂਕ, ਦੋ ਸੌ ਫੁੱਟੀ ਰੋਡ ਤੇ।
ਚੌਂਕ, ਦੋ ਸੌ ਫੁੱਟੀ ਰੋਡ। ਹਾਂਜੀ।
ਠੀਕ ਆ। ਆਪਣੇ ਫੂਡ ਕੋਰਟ ਦਾ ਨਾਮ ਦੱਸ ਦਿਓ। ਗੁਰਜੀਤ ਕੌਰ ਫੂਡ, ਗੁਰਜੀਤ ਕੌਰ ਫੂਡ।
ਗੁਰਜੀਤ ਕੌਰ, ਗੁਰਜੀਤ ਕੌਰ।
ਸੋ ਸੋ ਆਂਟੀ ਦਾ ਨਾਮ ਗੁਰਜੀਤ ਕੌਰ ਆ, ਜਨਤਾ ਇਨਕਲੇਵ ਵਾਲੇ ਕਹਿੰਦੇ ਮੈਂ ਚੌਂਕ 'ਚ ਖੜਦੀ ਆ। ਸੋ ਜਿੰਨਾ ਜਿੰਨੀ ਇਹਨਾਂ ਦੇ ਚਿਹਰੇ ਤੇ ਮੁਸਕਾਨ ਸੀ, ਕਿਤੇ ਨਾ ਕਿਤੇ ਬਹੁਤ ਸਾਰੇ ਦੁੱਖ ਅੰਦਰ ਹੀ ਲੁਕੋਏ ਹੋਏ ਆ, ਬਹੁਤ ਸਾਰੀਆਂ ਤਕਲੀਫਾਂ ਇਹਨਾਂ ਨੇ ਅੰਦਰ ਹੀ ਆਪਣੇ ਦੱਬੀਆਂ ਹੋਈਆਂ ਨੇ, ਪਰ ਫਿਰ ਵੀ ਹੌਸਲਾ ਦੇਖੋ, ਜਜ਼ਬਾ ਦੇਖੋ, ਚਿਹਰੇ ਦੇ ਉੱਤੇ ਕਿਤੇ ਵੀ ਤੁਹਾਨੂੰ ਤਕਲੀਫ ਪੂਰੀ ਵੀਡੀਓ 'ਚ ਦੇਖਣ ਨੂੰ ਨਹੀਂ ਮਿਲੇਗੀ। ਇੰਨੀ ਸੋਹਣੀ ਮੁਸਕਾਨ, ਇੰਨਾ ਸੋਹਣਾ ਚਿਹਰਾ, ਪਰ ਅੰਦਰ ਇੰਨੇ ਗਹਿਰੇ ਦੁੱਖ। ਅ, ਸੋ ਇਦਾਂ ਦੇ ਜਦੋਂ ਲੋਕਾਂ ਨੂੰ ਮਿਲਦੇ ਆ, ਕਿਤੇ ਨਾ ਕਿਤੇ ਮਨ ਨੂੰ ਅ, ਉਦਾਸ ਜ਼ਰੂਰ ਹੁੰਦਾ, ਅਫਸੋਸ ਜ਼ਰੂਰ ਹੁੰਦਾ ਵੀ ਜਦੋਂ ਮਾਵਾਂ ਇੰਨੇ ਪਿਆਰ ਨਾਲ ਪੁੱਤਾਂ ਨੂੰ ਪਾਲਦੀਆਂ ਨੇ, ਫਿਰ ਮਾਵਾਂ ਸੜਕਾਂ ਦੇ ਉੱਤੇ ਰੇਹੜੀ ਲਾ ਕੇ ਖੜਨ ਲਈ ਕਿਉਂ ਮਜਬੂਰ ਹੋ ਜਾਂਦੀਆਂ ਨੇ? ਅ, ਸੋ ਸਵਾਲ ਦਾ ਜਵਾਬ ਸਾਨੂੰ ਜ਼ਰੂਰ ਦਿਓ। ਸੋ ਇਦਾਂ ਦੀ ਹੋਰ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ ਮੇਰੇ ਨਾਲ।